ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਿਲਾ ਤੀਜਾ। ਜੀਉ ਪਿੰਡ ਸਭ ਤਿਸ ਕਾ, ਸਭਸੈ ਦੇ ਆਧਾਰ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰਿ ਨਿਰੰਕਾਰ। ਓਨਾ ਕੇ ਮੁਖ ਸਦ ਉਜਲੇ, ਓਨਾ ਨੋ ਸਭ ਜਗਤ ਕਰੇ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਜੀ ਨੇ ਅਪਾਰ ਰਹਿਮਤ ਕਰਦਿਆਂ ਹੋਇਆਂ ਆਪਣੇ ਚਰਨਾਂ ਦੇ ਵਿੱਚ ਜੁੜਨ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਜੀ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ, ਨਿਤਨੇਮ ਬਾਣੀਆਂ ਦੇ ਜਾਪ ਸ਼ਰਵਣ ਕਰ ਰਹੇ ਸੀ। ਆਓ ਆਪਣੀਆਂ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਆਸਰਾ ਤੱਕਦੇ ਹੋਏ ਧਿਆਨ ਧਰੀਏ, ਉਚਾਰਨ ਕਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਜੀ ਨੇ ਰਹਿਮਤ ਕਰਕੇ ਅੱਜ ਦੇ ਇਸ ਪਾਵਨ ਸ਼ਬਦ ਅੰਦਰ ਉਸ ਮਾਲਕ ਦੇ ਘਰ ਦੀ ਮਹਿਮਾ ਨੂੰ ਬਿਆਨ ਕੀਤਾ। ਗੁਰੂ ਸਾਡੇ ਉੱਤੇ ਕਿੰਨੀਆਂ ਕੁ ਬਖਸ਼ਿਸ਼ਾਂ ਕਰਦਾ ਹੈ। ਜੀਉ ਪਿੰਡ ਸਭ ਤਿਸ ਕਾ ਸਭਸੈ ਦੇ ਆਧਾਰ। ਕਹਿੰਦੇ ਜੋ ਹਰੀ ਸਭਨਾਂ ਨੂੰ ਧਰਵਾਸ ਦੇਣ ਵਾਲਾ ਹੈ ਨਾ, ਇਹ ਸਰੀਰ, ਇਹ ਸਵਾਸ, ਇਹ ਰੂਹ ਸਾਰਾ ਕੁਝ ਉਸੇ ਮਾਲਕ ਦਾ ਦਿੱਤਾ ਹੋਇਆ ਹੈ। ਇਹ ਉਸੇ ਦੀ ਕਿਰਪਾ ਕੀਤੀ ਹੋਈ ਹੈ। ਉਸੇ ਨੇ ਬਖਸ਼ਿਸ਼ ਕੀਤੀ, ਤੈਨੂੰ ਇੰਨਾ ਸੋਹਣਾ ਸਰੀਰ ਦਿੱਤਾ ਹੈ, ਸਰੀਰ ਵਿੱਚ ਸਵਾਸ ਦਿੱਤੇ ਨੇ, ਜਿਸ ਸਦਕਾ ਤੂੰ ਦਿਨ ਰਾਤ ਮਿਹਨਤ ਕਰਦਾ ਹੈ, ਜਿਸ ਸਦਕਾ ਤੂੰ ਸੰਸਾਰ ਦੇ ਵਿੱਚ ਵਿਚਰਦਾ ਹੈ, ਕਹਿੰਦੇ ਉਹੀ ਹਰੀ ਹਰ ਵੇਲੇ ਤੈਨੂੰ ਧਰਵਾਸ ਦੇਣ ਵਾਲਾ ਹੈ। ਸੱਚ ਹੈ ਗੁਰੂ ਪਿਆਰੋ, ਜੇ ਇਹ ਸੋਚੀਏ ਤੇ ਅਸਲ ਜਿੰਦ ਦਾ ਆਸਰਾ ਹੀ ਉਹ ਮਾਲਕ ਹੈ, ਜਿਨੇ ਕੇਵਲ ਬਾਹਰੀ ਪਦਾਰਥ ਹੀ ਨਹੀਂ ਦਿੱਤੇ, ਜਿਸ ਨੇ ਮਨ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਪ੍ਰੇਰਿਆ ਹੈ, ਐਸੀ ਰੂਹ ਦੀ ਖੁਰਾਕ ਵੀ ਦੇ ਕੇ ਨਵਾਜਿਆ ਹੈ। ਜਿੱਥੇ ਤੂੰ ਆਪਣੇ ਸਰੀਰ ਦੀ ਪਤ ਪ੍ਰਤਪਾਲਣਾ ਕਰਨੀ ਹੈ, ਉੱਥੇ ਤੇਰੇ ਅੰਦਰ ਦੀ ਖੁਰਾਕ ਵੀ ਦਿੱਤੀ ਹੈ। ਮਨ ਬਲਵਾਨ ਕਿਸ ਤਰ੍ਹਾਂ ਬਣ ਸਕੇ, ਮਨ ਕਿਸ ਤਰ੍ਹਾਂ ਡੋਲਣ ਤੋਂ ਬਚ ਸਕੇ, ਇਹਦੇ ਉੱਤੇ ਪਦਾਰਥ ਆਪਣਾ ਪ੍ਰਭਾਵ ਨਾ ਪਾ ਸਕਣ। ਜਿੱਥੇ ਸੰਸਾਰੀ ਪਦਾਰਥ ਤੇਰੀ ਬਾਹਰੀ ਤੰਦਰੁਸਤੀ ਵਾਸਤੇ ਹੈ ਨਾ, ਉੱਥੇ ਮਨ ਦੀ ਬਲਵਾਨਤਾ ਵਾਸਤੇ, ਮਨ ਤੰਦਰੁਸਤ ਰਹੇ, ਇਹ ਰੋਗਾਂ ਤੋਂ ਬਚਿਆ ਰਹੇ, ਅੰਦਰ ਦੇ ਰੋਗ ਨਾ ਲੱਗਣ, ਉਸ ਮਾਲਕ ਨੇ ਬੜੀ ਕਿਰਪਾ ਕਰਕੇ ਐਸਾ ਖਜ਼ਾਨਾ ਤੇਰੀ ਝੋਲੀ ਦੇ ਵਿੱਚ ਪਾਇਆ ਹੈ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਉਸ ਮਾਲਕ ਦਾ ਨਾਮ ਹਮੇਸ਼ਾ ਜਪਣਾ ਚਾਹੀਦਾ ਹੈ। ਹੁਣ ਗੁਰੂ ਦੇ ਸਨਮੁਖ ਹੋ ਕੇ ਜਪਣ ਤੋਂ ਭਾਵ ਕੀ ਹੈ? ਗੁਰੂ ਤੋਂ ਬਿਨਾ ਕੋਈ ਰਸਤਾ ਵਿਖਾਉਣ ਵਾਲਾ ਨਹੀਂ। ਗੁਰੂ ਤੇਰੇ ਅੰਦਰ ਦੇ ਜਿਹੜੇ ਵਲਵਲੇ ਹੈ ਨਾ, ਜਿਹੜੇ ਕਈ ਵਾਰ ਪੈਦਾ ਹੋ ਰਹੇ ਹੋਣ, ਤੇ ਗੁਰੂ ਉਹਨਾਂ ਵਲਵਲਿਆਂ ਨੂੰ ਨਾ ਦੂਰ ਕਰ ਦਿੰਦਾ ਹੈ। ਗੁਰੂ ਦੱਸਦਾ ਹੈ ਉਸ ਮਾਲਕ ਦੇ ਘਰ ਵਿੱਚ ਕਿਹੜੇ ਗੁਣ ਨੇ, ਗੁਰੂ ਉਹਦੀ ਮਹਿਮਾ ਨੂੰ ਬਿਆਨ ਕਰਦਾ ਹੈ। ਇਨਸਾਨ ਜਦੋਂ ਉਸ ਪਰਮਾਤਮਾ ਤੱਕ ਮਿਲਣਾ ਚਾਹੇ ਤੇ ਅਸੀਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਗੁਰੂ ਵਿਚੋਲੇ ਦਾ ਕੰਮ ਕਰਦਾ ਹੈ, ਗੁਰੂ ਮਿਲਾਉਣ ਦਾ ਕੰਮ ਕਰਦਾ ਹੈ, ਗੁਰੂ ਜੋੜਨ ਦਾ ਕੰਮ ਕਰਦਾ ਹੈ। ਗੁਰੂ ਐਸਾ ਹੈ ਜਿਹੜਾ ਉਸ ਘਰ ਦੀ ਵਿਸ਼ੇਸ਼ਤਾ ਦੱਸਦਾ ਹੈ, ਉਸ ਘਰ ਵਿੱਚ ਆਉਣ ਨਾਲ ਤੈਨੂੰ ਪ੍ਰਾਪਤ ਕੀ ਹੋਣਾ ਹੈ, ਉਸ ਘਰ ਵਿੱਚੋਂ ਤੈਨੂੰ ਕਿਹੜੀਆਂ ਖੁਸ਼ੀਆਂ ਮਿਲ ਸਕਦੀਆਂ ਨੇ। ਸੱਚ ਹੈ, ਤੇ ਸਾਡੇ ਵਾਸਤੇ ਮਿਲਾਉਣ ਵਾਲਾ ਗੁਰੂ ਕੌਣ ਹੈ? ਉਹ ਹੈ ਗੁਰੂ ਦੀ ਬਾਣੀ, ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਦੱਸ ਰਹੀ ਹੈ ਕਿ ਉਸ ਪ੍ਰਭੂ ਦੇ ਨਾਲ ਮਿਲਾਪ ਕਿਸ ਤਰ੍ਹਾਂ ਕੀਤਾ ਜਾਣਾ ਹੈ, ਉਸ ਘਰ ਨੂੰ ਰਾਹ ਕਿਹੜਾ ਜਾਂਦਾ ਹੈ। ਸ਼ਬਦ ਸਾਨੂੰ ਮੱਤ ਦੇ ਕੇ ਸਮਝਾ ਰਿਹਾ ਹੈ, ਉਸ ਘਰ ਨੂੰ ਸੁਖਾਲਾ ਰਸਤਾ ਹੈ। ਯਾਦ ਰੱਖੀਂ, ਤੈਨੂੰ ਆਪਣਾ ਮਨ ਉਸ ਮਾਲਕ ਦੇ ਅੱਗੇ ਅਰਪਣ ਕਰਨਾ ਪੈਣਾ ਹੈ, ਮਨ ਦੀ ਮੱਤ ਤਿਆਗਣੀ ਪੈਣੀ ਹੈ। ਹੁਣ ਇਨਸਾਨ ਰਸਤਿਆਂ ਵਿੱਚ ਭਟਕਿਆ ਹੋਇਆ ਸੀ ਰੱਬ ਨੂੰ ਮਿਲਣ ਵਾਸਤੇ, ਬੜੇ ਬੜੇ ਯਤਨ ਕਰਕੇ ਵੇਖੇ ਉਹਨੇ। ਇਨਸਾਨ ਰੱਬ ਦੇ ਮਿਲਾਪ ਵਾਸਤੇ ਬੜੇ ਔਖੇ ਤੋਂ ਔਖੇ ਰਸਤਿਆਂ ਦੇ ਵਿੱਚੋਂ ਲੰਘ ਕੇ ਆ ਗਿਆ, ਪਰ ਮਿਲਾਪ ਨਹੀਂ ਹੋਇਆ। ਜਿਸ ਦਿਨ ਗੁਰੂ ਦੇ ਕੋਲ ਆਇਆ, ਪਤਾ ਲੱਗਿਆ ਨਾ ਗੁਰੂ ਵਿਚੋਲਾ ਹੈ, ਗੁਰੂ ਮਿਲਾ ਸਕਦਾ ਹੈ। ਗੁਰੂ ਕੋਲ ਆ ਕੇ ਗੱਲ ਕੀਤੀ, ਮੈਂ ਆ ਆ ਕਰਕੇ ਵੇਖ ਲਿਆ। ਗੁਰੂ ਨੇ ਆਖ ਦਿੱਤਾ ਹੈ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ, ਪੰਚ ਜਣਾ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਂਧੇ ਪਿਆਰੇ, ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਤੂੰ ਇਹ ਸਾਰੇ ਕੰਮ ਕਰਕੇ ਵੇਖ ਲਿਆ ਨਾ? ਕਹਿੰਦਾ ਹਾਂ, ਪਰ ਮਿਲਾਪ ਨਹੀਂ ਹੋਇਆ। ਗੁਰੂ ਨੇ ਦੱਸਿਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਹਾਰ ਕੇ ਆਪਣੇ ਗੁਰੂ ਦੇ ਚਰਨਾਂ ਵਿੱਚ ਪੈ ਜਾ, ਉਹੀ ਸਮੱਤ ਦੇ ਕੇ ਦੱਸ ਸਕਦਾ ਹੈ ਪਰਮਾਤਮਾ ਨਾਲ ਮਿਲਾਪ ਕਿਵੇਂ ਹੋਣਾ ਹੈ। ਗੁਰੂ ਦੱਸ ਸਕਦਾ ਹੈ, ਇਤ ਮਾਰਗ ਚੱਲੈ ਭਾਈਅੜੇ, ਗੁਰ ਕਹੈ ਸੁ ਕਾਰ ਕਮਾਏ ਜੀਓ, ਤਿਆਗੇ ਮਨ ਕੀ ਮੱਤੜੀ ਵਿਸਾਰੇ ਦੂਜਾ ਭਾਉ ਜੀਓ। ਅੰਦਰ ਦੀ ਮੱਤ ਜਿੰਨਾ ਚਿਰ ਮਹਾਨ ਬਣਾਈ ਹੋਈ ਸੀ ਨਾ, ਉਹ ਰੱਬ ਨਾਲ ਮਿਲਣ ਨਹੀਂ ਸੀ ਦਿੰਦੀ। ਗੁਰੂ ਨੇ ਆਖਿਆ, ਮਨ ਦੀ ਮੱਤ ਤਿਆਗ, ਗੁਰੂ ਦੀ ਮੱਤ ਧਾਰਨ ਕਰ, ਤਾਂ ਰੱਬ ਦੇ ਘਰ ਵਿੱਚ ਪ੍ਰਵਾਨ ਹੋ ਸਕਦਾ ਹੈ। ਬੋਲੋ ਜੀ ਸਤਨਾਮ। ਹੁਣ ਇਹ ਦੱਸਿਆ ਕਿਸ ਨੇ ਹੈ? ਗੁਰੂ ਨੇ ਦੱਸਿਆ। ਗੁਰੂ ਨੇ ਕਿਰਪਾ ਕੀਤੀ। ਕਹਿੰਦੇ ਹਉ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰ ਨਿਰੰਕਾਰ। ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰਨੇ ਜਾਣਾ। ਕਿੰਨਾ ਤੋਂ? ਜਿਸ ਨੇ ਉਸ ਪਰਮਾਤਮਾ ਦੇ, ਉਸ ਨਿਰੰਕਾਰ ਦੇ ਨਾਮ ਨੂੰ ਧਿਆਇਆ ਹੈ, ਉਸ ਅਕਾਲ ਪੁਰਖ ਦੇ ਨਾਮ ਨਾਲ ਸਾਂਝ ਪਾਈ ਹੈ। ਗੁਰਬਾਣੀ ਵਿੱਚ ਨਾ ਬੜੇ ਐਸੇ ਬਚਨ ਨੇ, ਜਿਨ੍ਹਾਂ ਨੇ ਸੇਵਾ ਕੀਤੀ ਹੈ ਮੈਂ ਉਹਨਾਂ ਤੋਂ ਬਲਿਹਾਰਨੇ ਜਾਵਾਂ, ਜਿਨ੍ਹਾਂ ਨੇ ਨਾਮ ਜਪਿਆ ਹੈ, ਜਿਨ੍ਹਾਂ ਨੇ ਸੰਸਾਰ ਨੂੰ ਸਿੱਧੇ ਰਾਹ ਪਾਇਆ ਹੈ। ਭਾਵ ਗੁਰੂ ਵੀ ਉਹਨਾਂ ਤੋਂ ਬਲਿਹਾਰਨੇ ਜਾਣ ਦੀ ਗੱਲ ਕਰ ਰਿਹਾ ਹੈ ਜਿਹੜੇ ਸ੍ਰਿਸ਼ਟੀ ਨੂੰ ਤਾਰ ਰਹੇ ਨੇ, ਜਿਹੜੇ ਚੰਗੇ ਕੰਮ ਕਰ ਰਹੇ ਨੇ। ਸੱਚ ਹੈ ਨਾ? ਗੁਰੂ ਵੀ ਉਹਨਾਂ ਦਾ ਸਾਥ ਦੇ ਰਿਹਾ ਹੈ ਜਿਹੜੇ ਚੰਗੇ ਰਸਤੇ ਤੇ ਤੁਰ ਰਹੇ ਨੇ। ਮਾਲਕ ਗੁਰੂ ਦੀ ਬਾਣੀ ਇਹ ਗੱਲ ਕਹਿ ਰਹੀ ਹੋਵੇ, ਮੈਂ ਬਲਿਹਾਰਨੇ ਜਾਣਾ ਹੈ। ਕਿੰਨਾ ਪਿਆਰਾ ਸ਼ਬਦ ਹੈ, ਕਿਸੇ ਤੋਂ ਸਦਕੇ ਜਾਣਾ, ਕਿਸੇ ਤੋਂ ਵਾਰਨੇ ਜਾਣਾ। ਤੇ ਗੁਰੂ ਹੁਣ ਸਦਕੇ ਜਾ ਰਿਹਾ ਹੋਵੇ ਕਿੰਨਾ ਤੋਂ? ਜਿਹੜੇ ਆਮ ਇਨਸਾਨ ਬਾਣੀ ਪੜ੍ਹ ਕੇ ਗੁਰੂ ਦੇ ਭਗਤ ਬਣ ਗਏ ਨੇ, ਉਹਨਾਂ ਤੋਂ ਗੁਰੂ ਬਲਿਹਾਰਨੇ ਜਾ ਰਿਹਾ ਹੈ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ ਲੱਗੇ, ਕਹਿੰਦੇ ਜਿਨ੍ਹਾਂ ਨੇ ਨਿਰੰਕਾਰ ਦੇ ਨਾਮ ਨੂੰ ਧਿਆਇਆ, ਮੈਂ ਉਹਨਾਂ ਤੋਂ ਸਦਕੇ ਜਾਣਾ, ਬਲਿਹਾਰਨੇ ਜਾਣਾ। ਸੱਚ ਹੈ, ਚੰਗੇ ਗੁਣਾਂ ਦੀ, ਗੁਰੂ ਦੇ ਨਾਮ ਦੀ ਸੰਸਾਰ ਵਿੱਚ ਕਿੰਨੀ ਕਦਰ ਹੈ, ਚੰਗੇ ਗੁਣਾਂ ਦੀ ਕਿੰਨੀ ਕਦਰ ਹੈ। ਆਪਣੇ ਮਨ ਨੂੰ ਭਗਤੀ ਨਾਲ ਜੋੜਨਾ, ਸੱਚ ਦੇ ਰਸਤੇ ਤੇ ਚੱਲਣਾ ਕਿੰਨੀ ਬਖਸ਼ਿਸ਼ ਹੈ। ਗੁਰੂ ਆਪਣੇ ਭਗਤਾਂ ਵਾਸਤੇ, ਆਪਣੇ ਨਾਲ ਜੁੜਿਆਂ ਵਾਸਤੇ ਇਹ ਲਫ਼ਜ਼ ਵਰਤ ਰਹੇ ਨੇ ਵੀ ਅਸੀਂ ਉਹਨਾਂ ਤੋਂ ਕੁਰਬਾਨੇ ਜਾਂਦੇ ਆ, ਵਾਰਨੇ ਬਲਿਹਾਰਨੇ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਕਹਿੰਦੇ ਕਿੰਨਾ ਤੋਂ ਜਾਣਾ ਹੈ? ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਫਿਰ ਇੱਥੇ ਹੀ ਬਸ ਨਹੀਂ, ਕਹਿੰਦੇ ਉਹਨਾਂ ਤੋਂ ਮੈਂ ਸਦ ਬਲਿਹਾਰਨੇ ਜਾਣਾ ਹੈ। ਗੁਰੂ ਨੇ ਬੜੀ ਰਹਿਮਤ ਕੀਤੀ, ਬਖਸ਼ਿਸ਼ ਕਰਨ ਲੱਗੇ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਕਹਿੰਦੇ ਉਹਨਾਂ ਦੇ ਮੁਖ ਹਮੇਸ਼ਾ ਉਜਲੇ ਹੋਏ ਐ, ਉਹ ਸੁਰਖਰੂ ਨੇ, ਉਹ ਡੋਲਦੇ ਨਹੀਂ, ਡਰਦੇ ਨਹੀਂ। ਕਿਉਂ? ਉਹਨਾਂ ਕੋਲ ਉਹ ਗੁਣ ਹੈ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਉਹਨਾਂ ਦੇ ਕੋਲ ਉਹ ਗੁਣ ਨੇ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੁਲਨ। ਡਰ ਤੇ ਉਹਨੂੰ ਹੈ ਨਾ ਜਿਹਦੇ ਕੋਲ ਕੁਛ ਹੋਵੇ ਨਾ, ਡਰ ਤੇ ਉਹਨੂੰ ਹੈ ਨਾ ਜਿਸ ਨੇ ਸਾਰਾ ਕੁਛ ਗਵਾ ਲਿਆ ਹੋਵੇ, ਡਰ ਉਹਨੂੰ ਹੈ ਜਿਸ ਨੇ ਇਹ ਨਾ ਸੋਚਿਆ ਹੋਵੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਡਰ ਉਹਨੂੰ ਹੈ ਜਿਸ ਨੇ ਹੀਰਿਆਂ ਵਰਗਾ ਜਨਮ ਕੌਡੀ ਦੇ ਬਦਲੇ ਗਵਾ ਲਿਆ ਹੋਵੇ। ਤੇ ਜਿਸ ਨੇ ਹੁਣ ਕੋਈ ਸੰਸਾਰ ਵਿੱਚ ਕੁਛ ਸਮਾਨ ਵੇਚਣ ਵਾਲਾ ਹੋਵੇ ਨਾ, ਉਹਨੂੰ ਉਹਦੇ ਮਾਲਕ ਨੇ ਕੁਛ ਦੇ ਕੇ ਭੇਜਿਆ ਹੋਵੇ, ਆ ਨਗਰ ਨਗਰ ਵਿੱਚ, ਗਲੀ ਗਲੀ ਵਿੱਚ ਵੇਚ ਕੇ ਆ, ਜਿੰਨੀ ਕੀਮਤ ਦਾ ਸਮਾਨ ਸੀ ਨਾ, ਉਹਦੇ ਵਿੱਚੋਂ ਇੱਕ ਰੁਪਈਆ ਦੋ ਰੁਪਈਏ ਕਮਾ ਕੇ ਲਿਜਾ ਕੇ ਮਾਲਕ ਦੀ ਤਲੀ ਤੇ ਰੱਖ ਦਿੰਦਾ ਨਾ, ਉਹਨੂੰ ਡਰ ਕਾਹਦਾ ਭਾਈ? ਉਹਨੂੰ ਤੇ ਪਤਾ ਹੈ ਮੈਂ ਤੇ ਕਮਾ ਕੇ ਲੈ ਕੇ ਚੱਲਿਆ, ਮਾਲਕ ਨੇ ਗਲਵੱਕੜੀ ਵਿੱਚ ਲੈ ਲੈਣਾ ਵੀ ਤੂੰ ਤੇ ਬਹੁਤ ਸੋਹਣਾ ਸੌਦਾ ਕਰਕੇ ਆਇਆ ਹੈ। ਇੱਕ ਉਹ ਹੈ ਜਿਹੜਾ ਜਿੰਨੀ ਪਦਾਰਥ ਦੀ ਕੀਮਤ ਸੀ ਉਸ ਤੋਂ ਵੀ ਘੱਟ ਵਿੱਚ ਵੇਚ ਕੇ ਚੱਲਿਆ, ਉਹਦਾ ਮਾਲਕ ਦੇ ਸਾਹਮਣੇ ਜਾਣ ਨੂੰ ਮਨ ਕੋਈ ਨਹੀਂ ਕਰਦਾ, ਅੱਜ ਪਤਾ ਨਹੀਂ ਮਾਲਕ ਨੇ ਕਿਹੜੇ ਬੋਲ ਬੋਲਣੇ ਨੇ, ਤੂੰ ਕੀ ਕਰਕੇ ਆ ਗਿਆ। ਸੱਚ ਹੈ ਨਾ, ਜਿੰਨੇ ਸਵਾਸ ਦੇ ਕੇ ਦੁਨੀਆ ਤੇ ਭੇਜਿਆ, ਉਹ ਜਦੋਂ ਪੁੱਛੇ, ਲੇਖਾ ਮੰਗੇ, ਲੇਖਾ ਤੇ ਪਲ ਪਲ ਵਿੱਚ ਮੰਗ ਰਿਹਾ ਹੈ, ਆ ਸਵਾਸ ਤੂੰ ਕਿਹੜੇ ਕੰਮਾਂ ਨੂੰ ਲਾਈ ਜਾ ਰਿਹਾ ਹੈ? ਫਿਰ ਜਿੰਨੇ ਹੀਰੇ ਵਰਗਾ ਜਨਮ ਆਪਣਾ ਗੁਰੂ ਦੇ ਲੇਖੇ ਲਾਇਆ ਹੋਏਗਾ, ਫਿਰ ਗੁਰੂ ਪਾਤਸ਼ਾਹ ਜੀ ਆਪਣੀ ਗਲਵੱਕੜੀ ਵਿੱਚ ਲੈਂਦੇ ਨੇ, ਫਿਰ ਆਖਦੇ ਨੇ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਉਹਦੇ ਵਾਸਤੇ ਗੁਰੂ ਨੇ ਗਲਵੱਕੜੀ ਕਰ ਦਿੱਤੀ। ਏਕੋ ਸੀ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਜਿਹਨੇ ਆਪਣਾ ਜਨਮ ਹੀ ਗਵਾ ਲਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਕਿਹਨਾਂ ਨੂੰ? ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਜੀ ਸਤਨਾਮ। ਕਹਿੰਦੇ ਉਹਨਾਂ ਦੇ ਮੁਖ ਉਜਲੇ ਨੇ, ਉਹਨਾਂ ਨੂੰ ਗੁਰੂ ਰਹਿਮਤ ਕਰਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ, ਕਿਰਪਾ ਕਰਨ ਲੱਗੇ। ਮਹਿਲਾ ਤੀਜਾ। ਸਤਿਗੁਰ ਮਿਲਿਆ ਉਲਟੀ ਭਈ, ਨਵ ਨਿਧ ਖਰਚਿਓ ਖਾਉ। ਜਦੋਂ ਗੁਰੂ ਮਿਲਿਆ ਨਾ, ਗੁਰੂ ਨਾਲ ਮਿਲਾਪ ਹੋਇਆ, ਕਹਿੰਦੇ ਸਾਰੀ ਖੇਡ ਹੀ ਉਲਟੀ ਹੋ ਗਈ। ਕਿਹੜੀ ਖੇਡ? ਪਹਿਲਾਂ ਮਾਇਆ ਵਾਲੇ ਪਦਾਰਥਾਂ ਦਾ ਝੁਕਾਅ ਸੀ, ਦਿਨ ਰਾਤ ਮਾਇਆ ਦੇ ਪਦਾਰਥਾਂ ਦੀ ਪ੍ਰੀਤ ਅੰਦਰ ਲੱਗੀ ਹੋਈ ਸੀ। ਜਦੋਂ ਗੁਰੂ ਨਾਲ ਮਿਲਾਪ ਹੋਇਆ, ਕਹਿੰਦੇ ਉਦੋਂ ਸੱਚਾ ਖਜ਼ਾਨਾ ਪ੍ਰਾਪਤ ਹੋ ਗਿਆ ਹੈ। ਜਿਹੜਾ ਮਨ ਮਾਇਆ ਦੇ ਨਾਲ ਜੁੜਿਆ ਹੋਇਆ ਸੀ, ਉਹ ਨਿਰੰਕਾਰ ਦੇ ਘਰ ਨਾਲ ਜੁੜ ਗਿਆ ਹੈ। ਸਾਰੀ ਖੇਡ ਉਲਟ ਹੋ ਗਈ ਹੈ। ਜਿਹੜਾ ਮਨ ਮਾਇਆ ਵਿੱਚ ਖੁੱਭਿਆ ਹੋਇਆ ਸੀ, ਪਦਾਰਥਾਂ ਵਿੱਚ ਲੱਗਿਆ ਹੋਇਆ ਸੀ, ਭੱਜ ਦੌੜ ਦੇ ਵਿੱਚ ਸੀ, ਜਿਹੜਾ ਮਨ ਕਦੇ ਟਿਕ ਕੇ ਨਹੀਂ ਸੀ ਬਹਿੰਦਾ, ਅੱਜ ਗੁਰੂ ਦੇ ਸ਼ਬਦ ਨੇ ਆਪਣੇ ਨਾਲ ਲਾ ਕੇ ਉਸ ਮਨ ਨੂੰ ਟਿਕਾ ਲਿਆ ਹੈ। ਹੁਣ ਡੋਲਦਾ ਨਹੀਂ, ਹੁਣ ਡਿੱਗਦਾ ਨਹੀਂ। ਤੇ ਗੁਰੂ ਦੀ ਬਾਣੀ ਵੀ ਕਹਿੰਦੀ ਹੈ ਫਿਰ ਡਿੱਗਦਾ ਵੀ ਨਹੀਂ ਹੈ, ਫਿਰ ਡੋਲਦਾ ਵੀ ਨਹੀਂ, ਥਿਰ ਹੋ ਕੇ ਉਸ ਘਰ ਦੇ ਵਿੱਚ ਟਿਕ ਜਾਂਦਾ ਹੈ। ਜਦੋਂ ਗੁਰੂ ਦੇ ਕਹਿਣੇ ਮੁਤਾਬਕ ਚੱਲਣ ਲੱਗ ਜਾਏ ਫਿਰ ਭਟਕਦਾ ਨਹੀਂ। ਜੇ ਗੁਰੂ ਦਾ ਸ਼ਬਦ ਕੋਲ ਨਹੀਂ, ਫਿਰ ਬਾਣੀ ਕਹਿ ਰਹੀ ਹੈ ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹ ਦਿਸ਼ ਜਾਏ। ਕੋਈ ਇੱਕ ਦਿਸ਼ਾ ਵੀ ਨਹੀਂ ਹੈ ਇਹਦੀ, ਇਹ ਤੇ ਦਸਾਂ ਦਿਸ਼ਾਵਾਂ ਦੇ ਵਿੱਚ ਉੱਡ ਕੇ ਜਾ ਆਉਂਦਾ ਹੈ। ਤੇ ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਇਹ ਗੱਲ ਸਮਝ ਆ ਜਾਏ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਜਦੋਂ ਇਹ ਗੱਲ ਸਮਝ ਆ ਜਾਏ ਵੀ ਮੇਰੇ ਮਨਾ ਤੂੰ ਟਿਕਿਆ ਰਹਿ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜਿਉ। ਜਦੋਂ ਇਹ ਗੱਲਾਂ ਅੰਦਰ ਵਸ ਜਾਣ, ਮਨ ਅੰਦਰ ਤੋਂ ਸੁਣ ਲਏ ਧਿਆਨ ਦੇ ਨਾਲ, ਮੈਨੂੰ ਕਿਹਾ ਜਾ ਰਿਹਾ ਨਾ ਵੀ ਤੂੰ ਡੋਲੀਂ ਨਾ, ਟਿਕ ਕੇ ਉਸ ਘਰ ਦੇ ਵਿੱਚ ਲੱਗ ਜਾ, ਫਿਰ ਮਨ ਟਿਕ ਜਾਏਗਾ, ਫਿਰ ਕਿਰਪਾ ਹੋ ਜਾਏਗੀ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਲੱਗੇ, ਕਹਿੰਦੇ ਉਹਨਾਂ ਤੇ ਐਸੀ ਕਿਰਪਾ ਹੋ ਗਈ, ਉਹਨਾਂ ਨੂੰ ਫਿਰ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਖਾਣ ਖਰਚਣ ਵਾਸਤੇ, ਮਾਣਨ ਵਾਸਤੇ, ਸੁੱਖ ਸੁਵਿਧਾਵਾਂ ਸਭ ਕੁਝ ਮਿਲ ਜਾਂਦਾ ਹੈ। ਕਿਹਨਾਂ ਨੂੰ? ਜਿਨ੍ਹਾਂ ਨੇ ਆਪਣਾ ਮਨ ਗੁਰੂ ਨਾਲ ਜੋੜ ਲਿਆ। ਦਾਤਾਂ ਦੇਣ ਵਾਲਾ ਦਾਤਾਰ, ਜਿਹਦੇ ਕੋਲੋਂ ਇਨਸਾਨ ਮਨ ਪਿੱਛੇ ਲੱਗ ਕੇ ਚਲਾਕੀਆਂ ਨਾਲ ਖੋਹਣ ਦੀ ਕੋਸ਼ਿਸ਼ ਕਰਦਾ ਸੀ, ਨਾਲੇ ਬੁਰਾ ਬਣਦਾ ਸੀ, ਲਾਲਚੀ ਬਿਰਤੀ, ਤ੍ਰਿਸ਼ਨਾ ਸੀ ਅੰਦਰ। ਹੁਣ ਦਾਤਾਂ ਤੇ ਉਸ ਦਾਤੇ ਦੀਆਂ ਹੀ ਹੈ ਨਾ। ਜੇ ਇਸ ਪਾਸੇ ਨਹੀਂ ਕੁਛ ਪੱਲੇ ਪਿਆ, ਝੁੱਕ ਕੇ ਗੁਰੂ ਦਾ ਹੀ ਹੋ ਗਿਆ, ਦਾਤੇ ਨੂੰ ਹੀ ਆਪਣੇ ਵੱਲ ਕਰ ਲਿਆ, ਫਿਰ ਤੇ ਸਾਰੀਆਂ ਹੀ ਦਾਤਾਂ ਉਸ ਦਾਤੇ ਦੇ ਵੱਸ ਵਿੱਚ ਨੇ ਨਾ। ਅਗਲੀ ਪੰਕਤੀ ਵਿੱਚ ਕਿਰਪਾ ਕੀਤੀ, ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਨਿਜ ਘਰ ਵਸੈ ਨਿਜ ਥਾਏ। ਕਹਿੰਦੇ ਉਹ ਸਾਰੇ ਖਜ਼ਾਨੇ ਨੇ ਨਾ, ਉਹ ਪਿੱਛੇ ਆ ਜਾਂਦੇ ਨੇ। ਅਸੀਂ ਬਾਣੀ ਪੜ੍ਹਦੇ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਤੇ ਗੁਰੂ ਦੀ ਬਾਣੀ ਕਹਿ ਰਹੀ ਹੈ, ਕਿਰਪਾ ਕਰ ਰਹੀ ਹੈ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਉਹਨਾਂ ਦੇ ਪਿੱਛੇ ਹੈ ਜਿਸ ਨੇ ਦਾਤੇ ਨੂੰ ਮੰਗ ਲਿਆ ਹੋਵੇ, ਜਿਹਦੀਆਂ ਜਿਹੜੀਆਂ ਦਾਤਾਂ ਦਾਤਾਂ ਸਾਰੀਆਂ ਉਸ ਦਾਤੇ ਦੇ ਵੱਸ ਵਿੱਚ ਨੇ, ਜਿਸ ਨੇ ਉਸ ਦਾਤੇ ਨੂੰ ਮੰਗ ਲਿਆ ਨਾ, ਉਹ ਸਾਰੀਆਂ ਦਾਤਾਂ ਵੀ ਉਹਦੇ ਕੋਲ ਆ ਗਈਆਂ। ਜਿਹਦਾ ਦਾਤਾ ਹੋ ਗਿਆ ਹੋਵੇ, ਫਿਰ ਉਹਨਾਂ ਨੂੰ ਦਾਤਾਂ ਦੀ ਕੀ ਕਮੀ ਹੈ? ਬੋਲੋ ਜੀ ਸਤਨਾਮ। ਇੱਕ ਦੁਕਾਨਦਾਰ ਨੂੰ ਹੀ ਖਰੀਦ ਲਿਆ ਜਾਵੇ, ਦੁਕਾਨਦਾਰ ਹੀ ਵੱਸ ਵਿੱਚ ਹੋ ਗਿਆ, ਤੇ ਜਦੋਂ ਵੀ ਦੁਕਾਨ ਤੇ ਜਾਵਾਂਗੇ ਦੁਕਾਨ ਹੀ ਆਪਣੀ ਆਪਣੀ ਲੱਗਣੀ ਹੈ। ਜਦੋਂ ਇਹ ਸੰਸਾਰ ਨੂੰ ਚਲਾਉਣ ਵਾਲੇ ਮਾਲਕ ਦੇ ਘਰ ਦੀ ਸਮਝ ਆ ਗਈ ਹੈ, ਪ੍ਰੀਤ ਬਣ ਗਈ ਨਾ, ਪਿਆਰ ਬਣ ਗਿਆ, ਫਿਰ ਐਸੀ ਰਹਿਮਤ ਹੋ ਜਾਣੀ, ਫਿਰ ਸਾਰਾ ਕੁਝ ਉਸ ਮਾਲਕ ਦੇ ਹੱਥ ਵਿੱਚ ਹੈ। ਤੇ ਗੁਰੂ ਤੇ ਐਸੀ ਰਹਿਮਤ ਕਰਦਾ, ਇੰਨੀਆਂ ਦਾਤਾਂ ਨੇ ਨਾ ਉਹਦੇ ਕੋਲ, ਪਰ ਸੱਚ ਇਹ ਹੈ ਜਿਹੜਾ ਉਹਨੂੰ ਚੰਗਾ ਲੱਗਦਾ ਨਾ, ਭਾਵੇਂ ਨਾਮ ਦੀ ਦਾਤ ਹੋਵੇ, ਦੁਨਿਆਵੀ ਦਾਤਾਂ ਹੋਣ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਜਿਹੜਾ ਉਹਨੂੰ ਚੰਗਾ ਲੱਗਦਾ ਨਾ, ਇਹਨੂੰ ਭਾਉਂਦਾ ਹੈ, ਉਹਨੂੰ ਹੁਣ ਭਾਉਂਦਾ ਕਿਹੜਾ? ਜਿਹੜਾ ਹੁਕਮ ਮੰਨਦਾ। ਉਹ ਦਾਤਾ ਉਹ ਮਾਲਕ ਉਹਨਾਂ ਨੂੰ ਫਿਰ ਦੇ ਕੇ ਨਵਾਜਦਾ ਹੈ। ਅਨਹਦ ਧੁਨੀ ਸਦ ਵੱਜਦੇ, ਉਨ ਮਨ ਹਰ ਲਿਵ ਲਾਏ। ਉਹਨਾਂ ਦੇ ਅੰਦਰ ਭਗਤੀ ਦੀ ਰੂਹ ਜਿਹੜੀ ਹੈ ਨਾ, ਉਹ ਰੂਹ ਇਕਸਾਰ ਚੱਲਦੀ ਰਹਿੰਦੀ ਹੈ, ਅੰਦਰ ਭਗਤੀ ਦੀ ਲਹਿ ਲੱਗ ਜਾਂਦੀ ਹੈ, ਲਿਵ ਜੋੜਦੇ ਨੇ ਉਹ, ਲਿਵ ਜੁੜ ਜਾਂਦੀ ਹੈ ਉਹਨਾਂ ਦੀ, ਉਹ ਉਸ ਨਿੱਜ ਘਰ ਦੇ ਵਿੱਚ ਵਸ ਜਾਂਦੇ ਨੇ। ਫਿਰ ਐਸੀ ਕਿਰਪਾ ਹੁੰਦੀ ਹੈ, ਉਹ ਰੱਬੀ ਪਿਆਰਾ ਬਿਰਤੀ ਨੂੰ ਆਪਣੇ ਅੰਦਰ ਦੀ ਲਿਵ ਨੂੰ ਮਾਲਕ ਦੇ ਨਾਮ ਨਾਲ ਜੋੜ ਕੇ ਰੱਖਦਾ ਹੈ। ਨਾਨਕ ਹਰ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਧੁਰ ਪਾਏ। ਹੇ ਨਾਨਕ, ਭਗਤੀ ਉਹਨਾਂ ਦੇ ਅੰਦਰ ਵਸਦੀ ਹੈ ਜਿਨ੍ਹਾਂ ਦੇ ਮੱਥੇ ਤੇ ਲੇਖ ਲਿਖੇ ਹੋਏ ਹੈ। ਕਿਹੜੇ ਲੇਖ? ਜਿਨ੍ਹਾਂ ਨੇ ਸੰਸਾਰ ਵਿੱਚ ਆ ਕੇ ਆਪਣਾ ਜੀਵਨ ਸਵਾਰ ਲਿਆ ਹੈ, ਗੁਰੂ ਦੀ ਕਿਰਪਾ ਦੇ ਪਾਤਰ ਬਣ ਗਏ ਨੇ, ਜਿਨ੍ਹਾਂ ਨੇ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਲਿਆ ਹੈ, ਉਹਨਾਂ ਨੇ ਆਪਣੇ ਜੀਵਨ ਵਿੱਚ ਗੁਰੂ ਨੂੰ ਪੁੱਛ ਕੇ ਚੰਗਾ ਬੀਜਿਆ ਤੇ ਚੰਗੇ ਦੀ ਪ੍ਰਾਪਤੀ ਕਰ ਲਈ ਹੈ। ਉਹਨਾਂ ਨੇ ਗੁਰੂ ਨੂੰ ਪੁੱਛ ਕੇ ਆਪਣੇ ਲੇਖਾਂ ਦੇ ਵਿੱਚ ਚੰਗੇ ਗੁਣਾਂ ਨੂੰ ਲਿਖ ਲਿਆ। ਕਹਿੰਦੇ ਉਹਨਾਂ ਤੇ ਫਿਰ ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਪੌੜੀ। ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ। ਕਹਿੰਦੇ ਮੈਂ ਪ੍ਰਭੂ ਦੇ ਦਰ ਦਾ ਢਾਡੀ ਹਾਂ, ਪ੍ਰਭੂ ਦੇ ਘਰ ਦਾ, ਉਸ ਖਸਮ ਦੇ ਘਰ ਦਾ ਢਾਡੀ ਹਾਂ, ਮੈਂ ਉਸ ਪ੍ਰਭੂ ਦੇ ਦਰ ਤੇ ਆਣ ਅੱਪੜਿਆ, ਆ ਕੇ ਉਹਦੇ ਦਰ ਤੇ ਖਲੋ ਗਿਆ। ਢਾਡੀ ਕੌਣ? ਢਾਡੀ ਸ਼ਬਦ ਗੁਰੂ ਦਾ ਜਸ ਗਾਉਣ ਵਾਲਾ, ਕੀਰਤੀ ਕਰਨ ਵਾਲਾ, ਉਹਦੀ ਕੀਰਤੀ ਨੂੰ ਗਾਇਨ ਕਰਨ ਵਾਲਾ, ਉਹਦੀ ਉਸਤਤ ਕਰਨ ਵਾਲਾ। ਗੁਰੂ ਪਿਆਰਿਓ, ਜਿਹੜਾ ਉਸ ਮਾਲਕ ਦੀ ਸਿਫਤ ਸਲਾਹ ਕਰਦਾ ਹੋਏ, ਕੀਰਤੀ ਗਾਉਂਦਾ ਹੋਵੇ, ਉਹ ਰੱਬੀ ਪਿਆਰਾ ਕੋਈ ਵੀ ਸੰਗਤ ਵਿੱਚ ਕੋਈ ਵੀ ਹੋ ਸਕਦਾ ਹੈ। ਕਹਿੰਦੇ ਜਿਹੜਾ ਰੱਬ ਦੇ ਘਰ ਦੀ ਕੀਰਤ ਗਾਇਨ ਕਰਨ ਵਾਲਾ, ਰੱਬ ਦੇ ਗੁਣ ਗਾਉਣ ਵਾਲਾ, ਉਹ ਪੁਕਾਰ ਕਰਦਾ ਪਿਆ, ਮਾਲਕ ਜੀ ਮੈਂ ਤੇਰੇ ਘਰ ਦਾ ਢਾਡੀ, ਜਸ ਗਾਉਣ ਵਾਲਾ, ਕੀਰਤ ਗਾਉਣ ਵਾਲਾ, ਮੈਂ ਤੇਰੇ ਦਰ ਤੇ ਆਣ ਅੱਪੜਿਆ। ਹਰ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ। ਤੁਸੀਂ ਮੇਰੇ ਅੰਦਰ ਦੀ ਪੁਕਾਰ ਨੂੰ ਸੁਣ ਲਿਆ, ਮੈਨੂੰ ਆਪਣੇ ਦਰਸ਼ਨ ਦੇ ਦਿੱਤੇ ਨੇ। ਪੁਕਾਰ ਕਿਹੜੀ ਸੀ? ਅੰਦਰ ਤਾਂਘ ਪੈਦਾ ਹੋਈ ਮਿਲਣ ਦੀ। ਕਿਹੜੀ ਤਾਂਘ ਪੈਦਾ ਹੋਈ? ਹਰ ਮਿਲਣੈ ਨੋ ਮਨ ਲੋਚਦਾ, ਮਨ ਲੋਚਦਾ ਪਿਆ ਸੀ, ਤੜਫਦਾ ਪਿਆ ਸੀ। ਸੱਚ ਹੈ ਗੁਰੂ ਪਿਆਰਿਓ, ਰੱਬੀ ਪਿਆਰੇ ਨੇ ਨਾ ਜਿਹੜੇ ਅੰਦਰ, ਹਰ ਅੰਦਰ ਸੁਣੀ ਪੁਕਾਰ ਢਾਡੀ ਮੁਖ ਲਾਇਆ। ਜਿਹੜੇ ਰੱਬੀ ਪਿਆਰੇ ਨੇ ਨਾ, ਉਹ ਫਿਰ ਕਿਸ ਤਰ੍ਹਾਂ ਪੁਕਾਰ ਕਰਦੇ ਨੇ? ਕਹਿੰਦੇ ਜਿਸ ਤਰ੍ਹਾਂ ਅਮਲੀ ਕੋਈ ਨਸ਼ਈ ਇਨਸਾਨ ਨਸ਼ੇ ਬਿਨਾਂ ਤੜਫਦਾ ਹੈ, ਜਿਵੇਂ ਮੱਛੀ ਪਾਣੀ ਬਿਨਾਂ ਤੜਫਦੀ ਹੈ, ਰੱਬੀ ਪਿਆਰਾ ਰੱਬ ਦੇ ਮਿਲਾਪ ਬਿਨਾਂ ਨਾ ਇਸ ਤਰ੍ਹਾਂ ਤੜਫਦਾ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿ ਤੁਧ ਭਗਵੰਤਾ, ਮੋਹਿ ਰੈਨ ਨਾ ਵਿਹਾਵੈ, ਨੀਂਦ ਨਾ ਆਵੇ, ਉਹਨੂੰ ਚੈਨ ਹੀ ਕੋਈ ਨਹੀਂ ਆਉਂਦਾ। ਰੱਬ ਨੂੰ ਮਿਲਣ ਵਾਲਾ ਨਾ ਇਸ ਤਰ੍ਹਾਂ ਤੜਫਦਾ ਹੈ। ਕਹਿੰਦੇ ਜਿਸ ਤਰ੍ਹਾਂ ਭੁੱਖੇ ਨੂੰ ਭੋਜਨ ਨਾ ਮਿਲੇ ਤੜਫ ਰਿਹਾ ਨਾ, ਪਿਆਸੇ ਨੂੰ ਪਾਣੀ ਨਾ ਮਿਲੇ ਤੜਫ ਰਿਹਾ ਨਾ, ਇਹ ਬਾਹਰੀ ਲੋੜਾਂ ਨੇ ਤੜਫਾਉਂਦੀਆਂ। ਜਿਹੜਾ ਰੱਬੀ ਪਿਆਰਾ ਨਾ, ਉਹਨੇ ਮਨ ਦੀ ਖੁਰਾਕ ਗੁਰੂ ਦਾ ਨਾਮ ਬਣਾ ਲਿਆ ਤੇ ਉਹ ਗੁਰੂ ਦੇ ਨਾਮ ਤੋਂ ਬਿਨਾਂ ਵੀ ਏਦਾਂ ਤੜਫ ਰਿਹਾ ਹੈ। ਮੋਹੇ ਲਾਗਤੀ ਤਾਲਾ ਬੇਲੀ, ਪਲ ਪਲ ਵਿੱਚ ਤੜਫ ਹੋ ਰਹੀ ਅੰਦਰ, ਕਦੋਂ ਪ੍ਰਭੂ ਦੇ ਨਾਲ ਮਿਲਾਪ ਹੋ ਜਾਏ।
ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਕਿਤੇ ਐਸੀ ਤੜਫ ਤੇਰੇ ਅੰਦਰ ਵੀ ਪੈਦਾ ਹੋਵੇ, ਸੰਸਾਰੀ ਪਦਾਰਥਾਂ ਨੂੰ ਲੈ ਕੇ ਤੂੰ ਤੜਫਦਾ ਹੈ ਨਾ, ਮਾਇਆ ਦੇ ਵਿੱਚ ਪਏ ਹੋਏ ਬੰਦਿਆ, ਕਿਤੇ ਰੱਬ ਦੇ ਨਾਮ ਨੂੰ ਲੈ ਕੇ ਵੀ ਇਸ ਤਰ੍ਹਾਂ ਤੜਫ। ਮਾਲਕਾ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿਤੇ ਅੰਦਰ ਤੋਂ ਅਰਦਾਸ ਕਰ, ਫਿਰ ਗੁਰੂ ਨੇ ਸੁਣ ਲੈਣੀ ਹੈ। ਬੋਲੋ ਜੀ ਸਤਨਾਮ। ਕਹਿੰਦੇ ਉਹ ਢਾਡੀ ਜਿਹੜਾ ਅਰਦਾਸ ਕਰਦਾ ਹੈ, ਕਿਰਤ ਗਾਉਣ ਵਾਲਾ, ਮੈਂ ਤੇਰੇ ਦਰ ਤੇ ਆਣ ਅਪੜਿਆ। ਹਰ ਪੁੱਛਿਆ ਢਾਡੀ ਸੱਦ ਕੈ, ਕਿਤ ਅਰਥ ਤੂੰ ਆਇਆ। ਕਹਿੰਦੇ ਮੈਨੂੰ ਨਾ ਗੁਰੂ ਨੇ ਸੱਦ ਕੇ ਇਹ ਵੀ ਪੁੱਛਿਆ, ਵੇਖੋ ਕਿੰਨਾ ਚਾਅ ਹੈ ਅੰਦਰ। ਕਹਿੰਦੇ ਮੈਂ ਆਣ ਕੇ ਗੁਰੂ ਕੋਲ ਬੈਠਾ। ਗੁਰੂ ਪਿਆਰਿਓ, ਗੁਰੂ ਸਾਨੂੰ ਵੀ ਪੁੱਛਦਾ ਪਿਆ ਜੇ ਅਸੀਂ ਅੰਦਰ ਤੋਂ ਜੁੜ ਕੇ ਆਈਏ। ਹੁਣ ਉਹ ਬਿਰਤੀ ਕਿਹੜੀ ਲੈ ਕੇ ਆਇਆ ਹੈ? ਗੁਰੂ ਦੀ ਭਗਤੀ ਗਾਉਣ ਵਾਲਾ ਕਹਿੰਦਾ, ਜਦੋਂ ਮੈਂ ਗੁਰੂ ਦੀ ਹਜ਼ੂਰੀ ਵਿੱਚ ਗਿਆ ਨਾ, ਮੈਂ ਬੈਠਾ ਨਾ, ਮੈਨੂੰ ਗੁਰੂ ਨੇ ਸੱਦ ਕੇ ਪੁੱਛਿਆ, ਬੰਦਿਆ ਤੂੰ ਕੀ ਕਰਨ ਵਾਸਤੇ ਆਇਆ? ਬੋਲੋ ਜੀ ਸਤਨਾਮ। ਤੇ ਇਨਸਾਨ ਹੁਣ ਆਖੇ ਵੀ ਮੈਨੂੰ ਤੇ ਕਦੇ ਗੁਰੂ ਨੇ ਪੁੱਛਿਆ ਹੀ ਕੋਈ ਨਹੀਂ ਹੈ। ਗੁਰੂ ਤੇ ਪੁੱਛਦਾ ਪਿਆ ਨਾ, ਗੁਰੂ ਪੁੱਛਦਾ ਹੈ, ਜਿਸ ਨੂੰ ਸੁਣਨਾ ਆ ਗਿਆ, ਜਿਸ ਨੂੰ ਗੁਰੂ ਦੀ ਆਵਾਜ਼ ਸੁਣਨੀ ਆ ਗਈ, ਉਹਨੂੰ ਸਮਝ ਆ ਗਈ ਮੇਰਾ ਗੁਰੂ ਪੁੱਛਦਾ ਪਿਆ ਵੀ ਤੂੰ ਸਾਰਾ ਜੀਵਨ ਗਵਾ ਲਿਆ। ਮੇਰਾ ਗੁਰੂ ਪੁੱਛਦਾ ਪਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕੱਲਾ ਪੁੱਛਦਾ ਹੀ ਨਹੀਂ, ਮੇਰਾ ਗੁਰੂ ਤੇ ਦੱਸਦਾ ਵੀ ਪਿਆ ਇਹ ਮਾਲਕ ਨੂੰ ਮਿਲਣ ਦੀ ਵਾਰੀ ਹੈ। ਜਿਸ ਦੀ ਅੰਦਰ ਦੀ ਬਿਰਤੀ ਬਣ ਗਈ ਨਾ, ਉਹ ਕਹਿੰਦਾ ਮੈਂ ਅੰਦਰ ਗਿਆ, ਗੁਰੂ ਕੋਲ ਬੈਠਾ, ਗੁਰੂ ਦੇ ਦਰ ਤੇ ਅਪੜਿਆ ਤੇ ਮੇਰੇ ਗੁਰੂ ਨੇ ਮੈਨੂੰ ਸੱਦ ਕੇ ਪੁੱਛਿਆ, ਓਏ ਕਿਰਤੀ ਗਾਉਣ ਵਾਲਿਆ, ਤੈਨੂੰ ਪਤਾ ਹੈ ਤੂੰ ਇੱਥੇ ਕੀ ਕਰਨ ਵਾਸਤੇ ਆਇਆ ਹੈ? ਸੱਚ ਹੈ ਗੁਰੂ ਪਿਆਰਿਓ, ਗੁਰੂ ਸਾਨੂੰ ਪੁੱਛਦਾ ਹੈ ਤੁਸੀਂ ਦੁਨੀਆ ਤੇ ਕੀ ਕਰਨ ਵਾਸਤੇ ਆਏ ਹੋ? ਕਈ ਜਨਮ ਭਏ ਕੀਟ ਪਤੰਗਾ, ਸ਼ਬਦ ਪੜ੍ਹਦੇ ਆ, ਗੁਰੂ ਪੁੱਛਦਾ ਹੈ, ਮਿਲ ਜਗਦੀਸ਼ ਮਿਲਨ ਕੀ ਬਰੀਆ। ਪੁੱਛਣ ਤੋਂ ਬਾਅਦ ਗੁਰੂ ਦੱਸਦਾ ਵੀ ਹੈ, ਇਹ ਗੁਰੂ ਨੂੰ ਮਿਲਣ ਦੀ ਵਾਰੀ ਉਹ ਸੱਜਣਾ, ਇਹ ਵਾਰੀ ਕਿਤੇ ਤੇਰੇ ਕੋਲੋਂ ਲੰਘ ਨਾ ਜਾਏ। ਗੁਰੂ ਨੇ ਪਲ ਪਲ ਵਿੱਚ ਪੁੱਛਿਆ, ਗੁਰੂ ਨੇ ਤੇ ਸਾਨੂੰ ਪਤਾ ਨਹੀਂ ਕਿੰਨੀ ਵਾਰ ਬਾਣੀ ਵਿੱਚ ਪੁੱਛਿਆ ਵੀ ਤੂੰ ਦੁਨੀਆ ਤੇ ਕਰਨ ਕੀ ਆਇਆ ਹੈ ਤੇ ਕੀ ਕਰਦਾ ਪਿਆ ਸੰਸਾਰ ਵਿੱਚ ਆ ਕੇ। ਕਿਰਪਾ ਕਰਨ ਲੱਗੇ, ਨਿਤ ਦੇਵੋ ਦਾਨ ਦਿਆਲ ਪ੍ਰਭ ਹਰ ਨਾਮ ਧਿਆਇਆ। ਕਹਿੰਦੇ ਜਦੋਂ ਗੁਰੂ ਨੇ ਪੁੱਛਿਆ ਨਾ ਤੇ ਮੈਂ ਬੇਨਤੀ ਕੀਤੀ ਹੈ, ਮਾਲਕ ਜੀ ਤੁਸੀਂ ਪੁੱਛਦੇ ਪਏ ਹੋ ਨਾ ਕੀ ਕਰਨ ਵਾਸਤੇ ਆਇਆ ਹੈ, ਮੇਰੀ ਗਰੀਬ ਦੀ ਬੇਨਤੀ ਸੁਣੋ, ਮੇਰੀ ਪੁਕਾਰ ਸੁਣੋ। ਕੀ ਪੁਕਾਰ ਹੈ? ਮੈਨੂੰ ਦਾਨ ਦਿਓ, ਮੇਰੇ ਤੇ ਦਇਆ ਕਰੋ, ਰਹਿਮਤ ਕਰੋ, ਮੈਂ ਤੁਹਾਡਾ ਨਾਮ ਧਿਆਉਂਦਾ ਰਵਾਂ। ਕਿੰਨਾ ਕੈਸਾ ਦਾਨ ਮੰਗਿਆ। ਜਦੋਂ ਗੁਰੂ ਨੇ ਪੁੱਛਿਆ ਦੁਨੀਆ ਤੇ ਕੀ ਕਰਨ ਵਾਸਤੇ ਆਇਆ ਹੈ, ਅੰਦਰ ਪਿਆਰ ਸੀ, ਹੱਥ ਜੋੜ ਦਿੱਤੇ, ਮਾਲਕਾ ਤੇਰੇ ਨਾਮ ਨਾਲ ਜੁੜਨ ਵਾਸਤੇ ਆਇਆ, ਤੂੰ ਕਿਰਪਾ ਕਰ। ਸੱਚ ਹੈ, ਜੇ ਇਹ ਅਰਦਾਸ ਅੰਦਰ ਤੋਂ ਸਾਡੇ ਅੰਦਰੋਂ ਵੀ ਪੈਦਾ ਹੋਏ, ਮਾਲਕਾ ਨਾਮ ਦੀ ਦਾਤ ਬਖਸ਼ਿਸ਼ ਕਰੋ, ਫਿਰ ਗੁਰੂ ਬਖਸ਼ਿਸ਼ ਕਰਦਾ ਹੈ। ਹਰ ਦਾਤੈ ਹਰ ਨਾਮ ਜਪਾਇਆ, ਨਾਨਕ ਪਹਿਨਾਇਆ। ਕਹਿੰਦੇ ਉਸ ਮਾਲਕ ਨੇ ਐਸੀ ਕਿਰਪਾ ਕੀਤੀ ਹੈ ਨਾ, ਮੇਰੀ ਬੇਨਤੀ ਸੁਣ ਕੇ ਉਸ ਮਾਲਕ ਨੇ ਮੇਰੇ ਕੋਲ ਆਪਣਾ ਨਾਮ ਜਪਾ ਲਿਆ ਤੇ ਮੈਨੂੰ ਨਾਨਕ ਨੂੰ ਐਸੀ ਵਡਿਆਈ ਦੇ ਦਿੱਤੀ ਹੈ ਉਸ ਮਾਲਕ ਨੇ, ਮੇਰੇ ਕੋਲੋਂ ਨਾਮ ਜਪਾਇਆ ਹੈ। ਸੱਚ ਹੈ, ਹੁਣ ਉਹ ਮਾਣ ਨਾਲ ਰੱਬੀ ਪਿਆਰਾ ਕਿਸ ਤਰ੍ਹਾਂ ਕਹਿ ਰਿਹਾ ਹੋਏਗਾ, ਮੇਰੇ ਕੋਲੋਂ ਮਾਲਕ ਨੇ ਆਪਣੀ ਬਾਣੀ ਦੀ ਉਸਤਤ ਕਰਵਾ ਲਈ ਹੈ। ਗੁਰੂ ਪਿਆਰਿਓ, ਅਸੀਂ ਤੇ ਬੜੇ ਭਾਗਾਂ ਵਾਲੇ ਆ, ਸਾਰੇ ਜਿੰਨੇ ਵੀ ਸਰੀਰ ਜੁੜ ਮਿਲ ਕੇ ਬੈਠੇ ਆ, ਕਿੰਨੇ ਵੀ ਧਰਮ ਹੋਣਗੇ, ਪਰ ਸੱਚ ਹੈ ਸਾਡੇ ਗੁਰੂ ਨੇ ਸਾਨੂੰ ਸਭਨਾਂ ਨੂੰ ਅਧਿਕਾਰ ਦਿੱਤਾ ਹੈ, ਤੂੰ ਕਦੇ ਰੱਬੀ ਪਿਆਰਾ ਬਣ ਕੇ ਆ ਤੇ ਸਹੀ, ਮੇਰੀ ਬਾਣੀ ਤੈਨੂੰ ਆਵਾਜ਼ਾਂ ਮਾਰਦੀ ਏ। ਇਹਦੇ ਵਿੱਚ ਊਚ ਨੀਚਤਾ, ਔਰਤ ਮਰਦ ਦਾ ਕੋਈ ਵਿਤਕਰਾ ਨਹੀਂ, ਜਿਹੜਾ ਵੀ ਕੋਈ ਮਨ ਦੀ ਭਾਵਨਾ ਨਾਲ ਆਵੇ ਉਹ ਮੇਰੀ ਬਾਣੀ ਪੜ੍ਹ ਸਕਦਾ ਹੈ, ਸਿਫਤ ਸਲਾਹ ਕਰ ਸਕਦਾ ਹੈ। ਇਸ ਤੋਂ ਵੱਡੀ ਬਖਸ਼ਿਸ਼ ਕੀ ਹੋ ਸਕਦੀ ਹੈ? ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਆਪਣੇ ਨਾਮ ਦੇ ਖਜ਼ਾਨੇ ਨਾਲ ਜੁੜਨ ਵਾਸਤੇ। ਮਾਲਕ ਜੀ ਰਹਿਮਤ ਕਰਨ, ਅਰਦਾਸ ਕਰੀਏ ਸਾਨੂੰ ਵੀ ਇਹ ਆਵਾਜ਼ ਮਾਲਕ ਦੀ ਮਾਰੀ ਹੋਈ ਸੁਣਦੀ ਰਹੇ, ਇਸ ਆਵਾਜ਼ ਸਦਕਾ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰੀਏ। ਵਿਚਾਰਾਂ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅੰਤ ਨੂੰ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।